ਦੋਸਤੋ, ਆਹ ਬੱਕਰੀ ਆਪਣੀ ਹੁਣ ਸੂਈ ਆ, ਨੇ ਤਿੰਨ ਬੱਚੇ ਦਿੱਤੇ ਨੇ। ਦੇਖੋ, ਤਿੰਨਾਂ ਦੀ ਸਿਹਤ ਆ ਜਿਹੜੀ ਬਹੁਤ ਜ਼ਿਆਦਾ ਤਕੜੀ ਆ, ਤਿੰਨੋਂ ਗੋਲ ਮਟੋਲ ਨੇ। ਇਹੋ ਜਿਹੀਆਂ ਪ੍ਰੋਬਲਮਾਂ ਆਉਂਦੀਆਂ ਨੇ ਇਹਨਾਂ ਨੂੰ। ਹੁਣ ਜੇ ਇੱਕ ਬੱਚਾ ਦਿੰਦੀ ਆ ਤਾਂ ਕੋਈ ਪ੍ਰੋਬਲਮ ਨਹੀਂ, ਦੋ ਬੱਚੇ ਦਿੰਦੀ ਆ ਬੱਕਰੀ ਤਾਂ ਵੀ ਕੋਈ ਐਡੀ ਪ੍ਰੋਬਲਮ ਨਹੀਂ, ਪਰ ਜਿਹੜੀ ਬੱਕਰੀ ਤਿੰਨ ਬੱਚੇ ਦਿੰਦੀ ਆ, ਇਹ ਬੱਕਰੀ ਉਹ ਆ, ਇਹਦੀ ਅਸੀਂ ਪਹਿਲਾਂ ਵੀ ਪੇਜ ਦੇ ਉੱਪਰ ਵੀਡੀਓ ਪਾਈ ਹੋਈ ਆ ਤੇ ਉਸ ਟਾਈਮ ਦੇਖੋ ਇਹ ਪੂਰੀ ਤਕੜੀ ਸੀ, ਕੋਈ ਸਮੱਸਿਆ ਨਹੀਂ ਸੀ ਉਦੋਂ। ਇਹਨੇ ਜਾਣੀ ਬੱਚੇ ਜਿਹੜੇ ਸੀਗੇ ਦੋ ਦਿੱਤੇ ਸੀ। ਹੁਣ ਇਹ ਇਸ ਵਾਰ ਤਿੰਨ ਬੱਚੇ ਦੇਣ ਕਰਕੇ ਜਿਹੜਾ ਵਾ ਕਮਜ਼ੋਰ ਪੈ ਗਈ। ਇਹ ਸਮੱਸਿਆ ਜਿਹੜੀ ਆ ਆਮ, ਜਦੋਂ ਵੀ ਤੁਸੀਂ ਫਾਰਮ ਦੇ ਨਾਲ ਜੁੜਨਾ, ਛੋਟੇ ਤੌਰ ਤੇ ਇੱਕ ਦੋ ਤੋਂ ਕਰਦੇ ਹੋ ਕੋਈ ਪ੍ਰੋਬਲਮ ਨਹੀਂ, ਜਦੋਂ ਤੁਸੀਂ ਵੱਡੇ ਫਾਰਮ ਦੇ ਵਿੱਚ ਤਬਦੀਲ ਕਰਨਾ ਇਹਨੂੰ ਬਿਜ਼ਨਸ ਨੂੰ, ਤਾਂ ਇਹ ਚੀਜ਼ਾਂ ਦਾ ਧਿਆਨ ਆ ਜਿਹੜਾ ਜ਼ਰੂਰ ਰੱਖਣਾ। ਹੁਣ ਇਹਨੂੰ ਦੇਖੋ ਅਸੀਂ ਹੁਣ ਮੈਂ ਬੁਖਾਰ ਦੇ ਵੀ ਟੀਕੇ ਲਾਇਆ, ਨਾਲ ਭੁੱਖ ਦੇ, ਕੱਲ੍ਹ ਨੂੰ ਇਹਦੇ ਬੋਤਲ ਵੀ ਲਾਉਂਗਾ। ਹੁਣ ਇਹਨੂੰ ਅਸੀਂ ਜ਼ਿਆਦਾ ਟਰੀਟਮੈਂਟ ਵੀ ਨਹੀਂ ਦੇ ਸਕਦੇ ਕਿਉਂਕਿ ਇਹ ਸੂਕੇ ਹਟੀ ਆ, ਜ਼ੋਰ ਲੱਗਿਆ ਹੋਇਆ। ਆਹ ਦੇਖੋ, ਨਾਲੇ ਦਾਣਾ ਇਹਦੀ ਫੁੱਲ ਸੇਵਾ ਵਾ ਸਾਡੀ, ਕੋਈ ਇਦਾਂ ਨਹੀਂ ਆ। ਦੇਖੋ ਹੁਣ ਬੰਦਾ ਸਾਡਾ ਪਹਿਲਾਂ ਦਾਣੇ ਪਾਏ, ਹੁਣ ਜਿਹੜਾ ਅਸੀਂ ਇਹਨਾਂ ਨੂੰ ਭੋ ਸਬਜ਼ੀ ਭਾਜੀ ਆਲੂ ਹੁਣ ਅੱਜ ਕੱਲ੍ਹ ਸਸਤਾ ਉਹ ਪਾਉਣਾ ਵਾ। ਇਹ ਜਿਹੜੀ ਆ ਹੁਣ ਬੈਠਣ ਵਾਲੀ ਸਮੱਸਿਆ, ਇਹ ਜਿਹੜੀ ਬੱਚੇ ਵੱਧ ਦਿੰਦੀ ਆ ਬੱਕਰੀ, ਉਹਨੂੰ ਇਹ ਸਮੱਸਿਆ ਆ ਜਾਂਦੀ ਆ। ਇਹੀ ਚੀਜ਼ਾਂ ਨੇ ਜਿਹੜੀਆਂ ਛੋਟੀਆਂ ਛੋਟੀਆਂ ਧਿਆਨ ਰੱਖਣ ਵਾਲੀਆਂ ਨੇ। ਇਹ ਤਾਂ ਹੀ ਕਹਿੰਦਾ ਵੀ ਜੇ ਕਿਸੇ ਵੀਰ ਨੇ ਇਹ ਕੰਮ ਦੇ ਨਾਲ ਜੁੜਨਾ ਤਾਂ ਸਾਡੇ ਜਿਹੜੇ ਚੈਨਲ ਨੂੰ ਫੋਲੋ ਕਰਕੇ ਨਾਲ ਦੀ ਨਾਲ ਸਿੱਖੋ। ਜੋ ਵੀ ਸਾਨੂੰ ਪ੍ਰੋਬਲਮ ਆਉਂਦੀ ਆ, ਹੁਣ ਜਿਵੇਂ ਅਸੀਂ ਕੱਲ੍ਹ ਨੂੰ ਵੈਕਸੀਨ ਕਰਨੀ ਆ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਹੜੀ ਵੈਕਸੀਨ ਆ, ਕਿੱਦਾਂ ਕਰਨੀ ਆ। ਇਹ ਚੀਜ਼ਾਂ ਦਾ ਧਿਆਨ ਰੱਖ ਕੇ ਚੱਲਣਾ ਪੈਂਦਾ ਵੀ ਨਹੀਂ ਆਪਾਂ ਐਵੇਂ ਲੋਨ ਲੈ ਕੇ ਜਾਂ ਪੈਸੇ ਲਾ ਕੇ ਮੁੜ ਕੇ ਇਹ ਖੇਹ ਖਰਾਬ ਹੋਣ ਤਾਂ ਮਤਲਬ ਇਹ ਜਿਹੜੀ ਇਹੋ ਜਿਹਾ ਜਾਨਵਰ ਆ ਵੀ ਕੱਲਾ ਮੋਕ ਲੱਗਣ ਨਾਲ ਵੀ ਇਹਦੀ ਡੈਥ ਹੋ ਜਾਂਦੀ ਆ, ਸੋਹਲ ਬਹੁਤ ਆ ਇਹ। ਇਹ ਚੀਜ਼ਾਂ ਜਿਹੜੀਆਂ ਨੇ ਧਿਆਨ 'ਚ ਰੱਖਣ ਵਾਲੀਆਂ ਹੁੰਦੀਆਂ ਨੇ। ਫੇਰ ਤੁਹਾਨੂੰ ਸਾਡੇ ਚੈਨਲ ਦੇ ਨਾਲ ਬਹੁਤ ਜਿਹੜੀ ਆ ਇਹਦੀ ਸਹਾਇਤਾ ਮਿਲਣੀ ਆ, ਨਾਲ ਦੀ ਨਾਲ ਤੁਸੀਂ ਸਿੱਖ ਕੇ ਕਰ ਸਕਦੇ ਹੋ। ਫਿਰ ਆਪਾਂ ਨਹੀਂ ਲੋਨ ਲੈ ਕੇ ਜਾਂ ਕੋਲੋਂ ਪੈਸੇ ਲਾ ਕੇ ਵੱਡਾ ਕੰਮ ਕਰਕੇ ਆਪਾਂ ਜਿਹੜਾ ਉਹ ਨੁਕਸਾਨ ਕਰੀਏ, ਉਹਦਾ ਕੋਈ ਫਾਇਦਾ ਨਹੀਂ। ਆਹ ਦੇਖੋ ਤੁਸੀਂ, ਅਸੀਂ ਵੀ ਹੁਣ ਨਾਲ ਦੀ ਨਾਲ ਟਰਾਇਲ ਦੇ ਤੌਰ ਤੇ ਹੌਲੀ ਹੌਲੀ ਵਧਾਈ ਜਾ ਰਹੇ ਹਾਂ। ਆਹ ਮੱਝਾਂ ਦਾ ਘਟਾ ਕੇ ਅਸੀਂ ਵਧਾਵਾਂਗੇ ਇਹਨੂੰ ਹੋਰ ਅੱਗੇ। ਘਾਟੇ ਵਾਲਾ ਇਹ ਕੋਈ ਕੰਮ ਨਹੀਂ ਹੈ, ਪਰ ਸਿਰਫ ਇੰਨਾ ਕੁ ਵੀ ਇਹ ਧਿਆਨ ਦੇਣ ਵਾਲੀ ਚੀਜ਼ ਆ। ਇਹਦੇ ਵਿੱਚ ਕੋਈ ਕਿਸੇ ਕਿਸਮ ਦਾ ਘਾਟਾ ਨਹੀਂ, ਕਿਉਂਕਿ ਜੇ ਆਪਾਂ ਨੂੰ ਐਵਰੇਜ ਦਸ ਹਜ਼ਾਰ ਬੱਕਰੀ ਚਾਹੀਦੀ ਆ ਮੀਟ ਪਰਪਜ਼ ਤੇ, ਤਾਂ ਨੌ ਹਜ਼ਾਰ ਦੀ ਪ੍ਰੋਡਕਸ਼ਨ ਆ, ਬਾਕੀ ਇਹ ਹਜੇ ਪੂਰੀ ਨਹੀਂ, ਇਹਦੇ 'ਚ ਘਾਟਾ ਕੋਈ ਨਹੀਂ। ਸਿਰਫ ਸਿਰਫ ਇਹ ਸਾਂਭ ਸੰਭਾਲ ਦਾ ਵਾ, ਟੇਕ ਕੇਅਰ ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਨਾਲ ਕਰਨੀ ਪੈਂਦੀ ਆ। ਆ ਹੁਣ ਦੇਖੋ, ਸਮੱਸਿਆ ਤਾਂ ਆਉਂਦੀ ਆ ਵੀ ਇਹਨੇ ਬੱਚੇ ਤਿੰਨ ਦੇ ਤੇ, ਹੋਰ ਕੋਈ ਐਡੀ ਪ੍ਰੋਬਲਮ ਨਹੀਂ ਸੀ। ਨਹੀਂ ਇਹ ਬਹੁਤ ਆਪਦੀ ਜੜੀ ਬੂਟੀ ਖਾ ਕੇ ਆਪ ਬਹੁਤ ਧਿਆਨ ਰੱਖਦੀ ਆ। ਇਹ ਤਾਂ ਹੀ ਅਸੀਂ ਨਾਲ ਦੀ ਨਾਲ ਜਿਹੜੀ ਵੀਡੀਓ ਪਾਉਂਦੇ ਰਹਿੰਦੇ ਆ। ਵੀਡੀਓ ਨੂੰ ਸ਼ੇਅਰ ਵੀ ਅੱਗੇ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਾਡੇ ਨੂੰ ਫੋਲੋ ਕਰਿਓ, ਚਾਹੇ ਫੇਸਬੁੱਕ ਤੇ ਦੇਖਦੇ ਹੋ ਚਾਹੇ YouTube ਤੇ ਹੋ, ਇਹਦੇ ਨਾਲ ਸਾਡੇ ਚੈਨਲ ਨਾਲ ਜ਼ਰੂਰ ਜੁੜੋ।